ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਸਹਿਯੋਗ ਦੇ ਨਾਲ ਜਿਵੇਂ ਕਿ ਅ, ਆਪਾਂ ਵਾਅਦਾ ਕੀਤਾ ਸੀਗਾ ਕਿ ਸਾਰੀ ਸਾਡੀ ਟੀਮ ਅੱਜ ਖੜੀ ਹੈ, ਸਾਡੇ ਅ, ਜਿੰਨੇ ਵੀ ਮੈਂਬਰ ਨੇ ਸਾਡੇ, ਅ, ਅਮਨ ਕੰਬੋਜ ਜੀ, ਸਾਡੇ ਅ, ਅਲੱਗ-ਅਲੱਗ ਪਿੰਡਾਂ ਤੋਂ ਆਏ ਹੋਏ ਅ, ਮੈਂਬਰ ਅੱਜ ਫਾਜ਼ਿਲਕਾ ਦੇ ਵਿੱਚ ਅ, ਪਹੁੰਚੇ ਆ ਔਰ ਜਿਹੜੀ ਪੱਠਿਆਂ ਦੀ ਸੇਵਾ, ਪਸ਼ੂਆਂ ਦੇ ਲਈ ਹਰੇ ਚਾਰੇ ਦੀ ਸੇਵਾ, ਜਿਹੜੇ ਕਿ ਤੁਹਾਨੂੰ ਪਤਾ ਹੈ ਪਿਛਲੇ ਦਿਨਾਂ ਦੇ ਵਿੱਚ ਸਾਡੇ ਪੰਜਾਬ ਦਾ ਕਾਫੀ ਨੁਕਸਾਨ ਹੋਇਆ ਹੈ ਔਰ ਉਸ ਦੇ ਵਿੱਚ ਜਾਨੀ ਨੁਕਸਾਨ ਵੀ ਹੋਇਆ, ਮਾਲੀ ਨੁਕਸਾਨ ਵੀ ਹੋਇਆ, ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਤੇ ਜਿਹੜੇ ਪਸ਼ੂਆਂ ਲਈ ਅ, ਪੱਠੇ ਬੀਜੇ ਹੋਏ ਸੀ ਲੋਕਾਂ ਨੇ, ਉਹ ਰੁੜ ਗਏ, ਜਿਹੜਾ ਕਿ ਬਹੁਤ ਜ਼ਿਆਦਾ ਨੁਕਸਾਨ ਪੰਜਾਬ ਦਾ ਹੋਇਆ। ਤਾਂ ਉਸ ਤੋਂ ਬਾਅਦ ਆਪਾਂ ਤੁਹਾਨੂੰ ਸਾਰਿਆਂ ਨੂੰ ਇੱਕ ਸੇਵਾ ਪਾਉਣ ਦੇ ਲਈ ਅਪੀਲ ਕੀਤੀ ਸੀ ਕਿ ਸਾਰੇ ਜਣੇ ਇਕੱਠੇ ਹੋ ਕੇ ਆਪਾਂ ਆਪਦੇ ਪੰਜਾਬ ਦੀ ਕਿਸਾਨੀ ਤੇ ਕਿਸਾਨੀ ਅ, ਜਿਹੜੀ ਪੰਜਾਬੀਅਤ ਹੈ ਉਹਦਾ ਮਾਣ ਰੱਖਦੇ ਹੋਏ ਆਪਾਂ ਸਾਰੇ ਇਕੱਠੇ ਹੋ ਕੇ ਜਿਹੜੀ ਹੈ ਸੇਵਾ ਜਿਹੜੀ ਹੈ ਲੈ ਕੇ ਚੱਲੀਏ। ਤਾਂ ਤੁ- ਤੁਸੀਂ ਸਾਰਿਆਂ ਨੇ ਸਾਡੇ ਇੱਕ ਬੋਲ ਦੇ ਉੱਪਰ ਸਾਰਿਆਂ ਨੇ ਜਿਨ੍ਹਾਂ ਨੇ ਵੀ ਫੰਡ ਕੀਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੁਝ ਸਾਥੀ ਇਹ ਬੋਲਦੇ ਹੁੰਦੇ ਸੀਗੇ ਕਿ ਇਹ ਫੰਡ ਜਿਹੜਾ ਤੁਸੀਂ ਕਰ ਰਹੇ ਹੋ ਕਿ ਇਹ ਜਿਹੜਾ ਸਹੀ ਥਾਂ ਤੇ ਲੱਗੂਗਾ, ਤਾਂ ਅੱਜ ਮੈਂ ਉਹਨਾਂ ਨੂੰ ਦਿਖਾਉਣਾ ਚਾਹੁੰਦਾ ਕਿ ਜਿਹੜੀ ਤੁਸੀਂ ਆਹ ਟਰਾਲੀ ਦੇਖ ਰਹੇ ਹੋ ਔਰ ਜਿਹੜੀ ਟੀਮ ਦੇਖ ਰਹੇ ਹੋ, ਕੱਲਾ ਹਰਾ ਚਾਰਾ ਨਹੀਂ, ਅੱਜ ਅਸੀਂ ਬੱਚਿਆਂ ਵਾਸਤੇ ਵੀ ਜਿਹੜਾ ਫਰੂਟੀਆਂ, ਜਿਹੜਾ ਚਿਪਸ ਵਗੈਰਾ ਲੈ ਕੇ ਜਾ ਰਹੇ ਹਾਂ। ਅੱਗੇ ਵੀ ਜਿਹੜਾ ਜੋ ਵੀ ਸੇਵਾ ਸਾਡੀ ਲਓ- ਲਾਉਣਗੇ ਪਿੰਡ, ਜਿਹੜੇ ਅਸੀਂ ਘੁਰਕਾ ਤੇ ਮਨਸਾ ਦੋ ਪਿੰਡਾਂ ਦੇ ਵਿੱਚ ਸੇਵਾ ਲੈ ਕੇ ਜਾ ਰਹੇ ਹਾਂ। ਤਾਂ ਸਾਨੂੰ ਜੇ ਕਿਤੇ ਹੋਰ ਵੀ, ਕਿਉਂਕਿ ਡਿਮਾਂਡ ਉੱਥੋਂ ਆਈ ਸੀ ਕਿ ਹਰਾ ਚਾਰੇ ਦੀ ਕਾਫੀ ਲੋੜ ਹੈ, ਸਾਡੇ ਨਾਲ ਇਸ ਟੀਮ ਵੀ ਖੜੀ ਹੈ ਸਾਰੀ, ਠੀਕ ਹੈ, ਕੁਝ ਵਿਚਾਰ ਉਹ ਵੀ ਤੁਹਾਡੇ ਨਾਲ ਸਾਂਝੇ ਕਰਨਗੇ। ਤਾਂ ਸਭ ਤੋਂ ਪਹਿਲਾਂ ਸਾਡੇ ਵੱਲੋਂ ਸਾਰਿਆਂ ਦਾ ਜਿਹੜਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਜਿੰਨਾ ਵੀ ਤੁਸੀਂ ਸਹਿਯੋਗ ਪਾਇਆ ਇਸ ਚੀਜ਼ ਦੇ ਵਿੱਚ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਅਗਲੇ ਵਿਚਾਰ ਸਾਡੇ ਸਾਥੀ ਅਮਨ ਜਿਹੜੇ ਕੰਬੋਜ ਜੀ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਸਾਰੇ ਸਾਥੀਆਂ ਦਾ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਸਾਨੂੰ ਮਤਲਬ ਇਸ ਜਿਹੜੀ ਪੰਜਾਬ ਦੇ ਵਿੱਚ ਕ੍ਰਾਈਸਿਸ ਆਇਆ, ਫਲੱਡ ਇਫੈਕਟਡ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਕਿੰਨਾ ਹੀ ਨੁਕਸਾਨ ਹੋਇਆ, ਤੇ ਮੈਂ ਸਾਰੇ ਸਾਥੀਆਂ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਵੱਧ ਚੜ੍ਹ ਕੇ ਸੌ, ਦੋ ਸੌ, ਪੰਜ ਸੌ, ਹਜ਼ਾਰ, ਗਿਆਰਾਂ ਸੌ ਜਿੰਨਾ ਵੀ ਕਿਸੇ ਤੋਂ ਹੋ ਸਕਿਆ ਉਹਨੇ ਆਪਦੀ ਪਾਕਟ ਮਨੀ ਦੇ ਇਲਾਵਾ ਦੇ ਹਿਸਾਬ ਨਾਲ ਵੱਧ ਚੜ੍ਹ ਕੇ ਫੰਡ ਕੀਤਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਕਰੋਪੀ ਆਈ ਹੈ, ਕਿਉਂਕਿ ਪੰਜਾਬ ਜਿਹੜੀ ਪੰਜਾਬੀਅਤ ਹੈ ਉਹਨਾਂ ਦੇ ਖੂਨ ਦੇ ਜਜ਼ਬੇ ਦੇ ਵਿੱਚ ਹੀ ਹੈ ਵੀ ਪੰਜਾਬ ਕਿੰਨੀ ਵਾਰੀ ਡਿੱਗਿਆ ਤੇ ਕਿੰਨੀ ਵਾਰੀ ਖੜਾ ਹੋਇਆ ਹੈ, ਤੇ ਸਾਡੇ ਖੂਨ ਦੇ ਵਿੱਚ ਹੈ ਵੀ ਅਸੀਂ ਸੇਵਾ ਭਾਵਨਾ ਕਰਨੀ ਹੈ। ਤੇ ਮੈਂ ਵੀ ਸਾਥੀਆਂ ਦਾ ਧੰਨਵਾਦ ਵੀ ਕਰਾਂਗਾ ਕਿਉਂਕਿ ਸਾਥੀਆਂ ਨਾਲ ਜਿਹੜਾ ਵਾਅਦਾ ਕੀਤਾ ਸੀਗਾ ਵੀ ਤੁਹਾਡਾ ਫੰਡ ਜਿਹੜਾ ਹੈ ਅਸੀਂ ਉਹ ਸਹੀ ਜਗ੍ਹਾ ਤੇ ਲਾਵਾਂਗੇ ਤੇ ਸਹੀ ਸੇਵਾ ਪਹੁੰਚਾਵਾਂਗੇ। ਅੱਜ ਮੈਂ ਆਪਦੇ ਕੈਮਰਾਮੈਨ ਨੂੰ ਕਹਾਂਗਾ ਜਿਵੇਂ ਪੱਠਿਆਂ ਦੀ ਸੇਵਾ ਅਸੀਂ ਲੈ ਕੇ ਚੱਲੇ ਹਾਂ ਤੇ ਪੱਠਿਆਂ ਦੀ ਸੇਵਾ ਦੇ ਅਸੀਂ ਜਿਹੜਾ ਵਾਅਦਾ ਕੀਤਾ ਸੀਗਾ ਅਸੀਂ ਉਹਦੇ ਤੇ ਖਰੇ ਉਤਰੇ ਹਾਂ ਜੀ। ਤੇ ਉਸ ਤੋਂ ਬਾਅਦ ਜੀ ਵੀ ਜਵਾਕਾਂ ਵਾਸਤੇ, ਬੱਚਿਆਂ ਵਾਸਤੇ ਬਿਸਕੁਟ, ਫਰੂਟੀਆਂ ਵਗੈਰਾ ਤੇ ਹੋਰ ਉਹਨਾਂ ਵਾਸਤੇ ਜਿਹੜੇ ਫਰੂਟੀਆਂ, ਬਿਸਕੁਟ, ਲੇਜ਼ ਵਗੈਰਾ ਉਹ ਵੀ ਹੈਗੇ ਨੇ ਜੀ। ਤੇ ਹੋਰ ਵੀ ਜੇ ਕੋਈ ਸਾਥ ਮਤਲਬ ਜਿਹੜੇ ਪਿੰਡਾਂ ਦੇ ਵਿੱਚ ਅਸੀਂ ਜਾਵਾਂਗੇ, ਜੇ ਉਹਨਾਂ ਨੂੰ ਫੇਰ ਵੀ ਅੱਗੇ ਕੋਈ ਲੋੜ ਹੋਈ ਤਾਂ ਸਾਡੀ ਟੀਮ ਜਿਹੜੀ ਹੈ ਉਹਨਾਂ ਦੇ ਨਾਲ ਡਟ ਕੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੈ। ਮੈਂ ਸਾਥੀਆਂ ਦਾ ਧੰਨਵਾਦ ਕਰਾਂਗਾ, ਰਾਹੁਲ ਕੰਬੋਜ ਜੀ ਜਿਨ੍ਹਾਂ ਦੀ ਬਹੁਤ ਵੱਡੀ ਅਗਵਾਈ ਹੈ, ਤੇ ਸਾਡੇ ਸਾਥੀ ਸਾਜਨ ਕੰਬੋਜ ਜੀ, ਮੇਰਾ ਬ੍ਰਦਰ ਰਜਿੰਦਰ ਖੜਾ ਜੀ, ਤੇ ਆਹ ਮੇਰੇ ਬ੍ਰਦਰ ਨਾਲ ਖੜੇ ਨੇ। ਇਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹਨਾਂ ਨੇ ਜਿਹੜਾ ਯੋਗਦਾਨ ਪਾਇਆ ਤੇ ਉਹਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਹੋਰ ਜਿਹੜੇ ਸਾਡੇ ਸਾਥੀ ਜਿਨ੍ਹਾਂ ਨੇ ਸਾਡੇ ਫੰਡ ਦੀ ਪਹਿਲਾਂ ਸ਼ੁਰੂਆਤ ਕੀਤੀ, ਮੇਰੇ ਬ੍ਰਦਰ ਵੱਡੇ ਵੀਰ ਮੇਰੇ ਰਾਜਸਥਾਨ ਤੋਂ ਅਮਰ ਕੰਬੋਜ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਸਾਥੀਓ, ਅੱਗੇ ਵੀ ਜੇ ਤੁਹਾਡੀ ਲੋੜ ਪਈ, ਤੁਸੀਂ ਸਰ ਸਾਥੀਓ ਸਾਡੇ ਨਾਲ ਇਸੇ ਤਰ੍ਹਾਂ ਖੜੇ ਹੋ। ਆਪਾਂ ਜਿਹੜੀ ਹੈ ਹੜ੍ਹ ਪੀੜਤਾਂ ਦੀ ਜਿਹੜੀ ਹੈ ਉਹਨਾਂ ਨੂੰ ਮਤਲਬ ਉਹਨਾਂ ਨੂੰ ਪੈਰਾਂ ਸਿਰ ਖੜਾ ਕਰਨਾ, ਕਿਉਂਕਿ ਜਿਹੜੀ ਹੁਣ ਲੋੜ ਪੈਣੀ ਹੈ ਨਾ, ਉਹ ਬਹੁਤ ਵੱਡਾ ਮਤਲਬ ਜਿਹੜਾ ਸਮਾਂ ਹੁਣ ਔਖਾ ਸਮਾਂ ਹੁਣ ਆਉਣਾ ਜੀ। ਤੇ ਮੇਰੇ ਜਿੰਨੇ ਵੀ ਮਤਲਬ ਸਾਥੀ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਜੇ ਆਵਾਜ਼ ਸੁਣਦੇ ਹੋਣ, ਅੱਗੇ ਵੀ ਜੇ ਲੋੜ ਪਈ ਸਾਥੀਓ ਤੁਸੀਂ ਇਸੇ ਤਰ੍ਹਾਂ ਸਹਿਯੋਗ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ।
ਅਗਲੀ ਆਵਾਜ਼ ਸਾਡੇ ਟੀਮ ਮੈਂਬਰ ਸਾਜਨ ਕੰਬੋਜ, ਜਿਨ੍ਹਾਂ ਦਾ ਵੀ ਅ, ਕਾਫੀ ਸਹਿਯੋਗ ਹੈ, ਉਹਨਾਂ ਨੇ ਵੀ ਆਪਣੀ ਟੀਮ ਵੱਲੋਂ ਜਿਹੜਾ ਸਹਿਯੋਗ ਕਰਵਾਇਆ ਹੈ। ਤਾਂ ਮੈਂ ਚਾਹੁੰਦਾ ਕਿ ਉਹ ਵੀ ਆਪਦੇ ਜਿਹੜੇ ਵਿਚਾਰ ਹੈ ਕੁਝ ਸਾਂਝੇ ਕਰਨ। ਫੜ ਲਓ, ਚਾਹੇ ਹੱਥੇ ਫੜ ਲਓ, ਹੱਥੇ ਹੱਥੇ ਫੜ, ਹੱਥੇ।
ਲਾਲ ਮੂੰਹ ਦੇ ਅੱਗੇ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇੜੇ ਨੇੜੇ ਕਰ ਲਓ, ਨੇੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨਾਲ ਇੱਕ ਛੋਟਾ ਜਿਹਾ ਵਾਅਦਾ ਕੀਤਾ ਹੋਇਆ ਸੀ, ਜੋ ਅਸੀਂ ਅੱਜ ਪੂਰਾ ਕਰਨ ਜਾ ਰਹੇ ਹਾਂ। ਅਸੀਂ ਪਿੱਛੇ ਵੀ ਡੇਟ ਅਨਾਉਂਸ ਕੀਤੀ ਸੀ ਔਰ ਤੁਹਾਨੂੰ ਪਤਾ ਹੀ ਹੈ, ਕੁਛ ਰੀਜ਼ਨ ਕਰਕੇ ਉਹ ਅੱਗੇ ਪਿੱਛੇ ਕਰ ਦਿੱਤੀ ਗਈ ਸੀ, ਪਰ ਅੱਜ ਜੋ ਵੀ ਹੁਣ ਤੱਕ ਤੁਹਾਡੇ ਦੁਆਰਾ ਸਹਿਯੋਗ ਦਿੱਤਾ ਗਿਆ, ਉਹ ਅਸੀਂ ਅੱਜ ਤੁਹਾਡੇ ਸਾਹਮਣੇ ਹੀ ਹੈ, ਲੈ ਕੇ ਚੱਲੇ ਹਾਂ ਜੀ। ਬੜੀ ਮਿਹਨਤ ਹੈ ਕਿ ਆਉਣ ਵਾਲੇ ਸਮੇਂ 'ਚ ਜਿਸਨੂੰ ਵੀ ਜਿੰਨੇ ਜੋਗੇ ਵੀ ਹੋਏਗੇ, ਅਸੀਂ ਸਹਿਯੋਗ ਪੂਰਾ ਕਰਾਂਗੇ। ਦੇਖੋ ਵੀਰੇ, ਸਭ ਨੂੰ ਬੇਨਤੀ ਹੈ, ਜਿਵੇਂ ਤੁਸੀਂ ਹੁਣ ਸਾਡਾ ਸਹਿਯੋਗ ਕੀਤਾ, ਤਾਂ ਆਉਣ ਵਾਲੇ ਸਮੇਂ 'ਚ ਜਿੱਥੇ ਲੋੜ ਪਇਓ, ਵੀਰ ਬਣ ਕੇ ਸਭ ਸਹਿਯੋਗ ਜ਼ਰੂਰ ਕਰਿਓ, ਕਿਉਂਕਿ ਬੂੰਦ ਬੂੰਦ ਨਾਲ ਸਾਗਰ ਭਰਦਾ ਹੈ। ਤੇ ਬਾਕੀ ਤੁਸੀਂ ਸਭ ਜਾਣੀ ਜਾਣੋ। ਬਾਕੀ ਮੈਂ ਸਪੈਸ਼ਲ ਧੰਨਵਾਦ ਕਰਨਾ ਚਾਹੁੰਦਾ ਟੀਚਰਸ ਦਾ, ਕਿਉਂਕਿ ਟੀਚਰਸ ਨੇ ਵੀ ਬਹੁਤ ਜ਼ਿਆਦਾ ਸਹਿਯੋਗ ਕੀਤਾ। ਅੱਜ ਸਾਡੇ ਸਾਥੀ ਨਹੀਂ ਪਹੁੰਚ ਪਾਏ, ਦੀਪਕ ਕੰਬੋਜ ਛਿਆਹਠ ਪੈਂਤੀ ਦੇ ਪ- ਪ੍ਰਧਾਨ ਸਾਹਿਬ, ਸੂਬਾ ਪ੍ਰਧਾਨ ਜੀ ਆ, ਕਿਸੇ ਰੀਜ਼ਨ ਕਰਕੇ ਉਹ ਨਹੀਂ ਆ ਪਾਏ, ਉਹਨਾਂ ਵੱਲੋਂ ਵੀ ਕਾਫੀ ਸਹਿਯੋਗ ਆਇਆ। ਔਰ ਸਾਡੇ ਕੰਬੋਜ ਭਾਈਚਾਰੇ ਦਾ ਗਰੁੱਪ ਬਣਿਆ ਹੋਇਆ ਔਰ ਉੱਧਰੋਂ ਵੀ ਵੱਧ ਚੜ੍ਹ ਕੇ ਸਹਿਯੋਗ ਆਇਆ, ਵਿਸ਼ੇਸ਼ ਕਰਕੇ ਡੇਰਾ ਬਾਬਾ ਭੁੰਮਨ ਸ਼ਾਹ ਜੀ ਵੱਲੋਂ ਸੇਵਾਦਾਰ ਹੈਗੇ ਆ। ਡੇਰਾ ਬਾਬਾ ਭੁੰਮਨ ਸ਼ਾਹ ਗਰੁੱਪ ਦੇ ਵਿੱਚ ਵੀ ਕਾਫੀ ਜ਼ਿਆਦਾ ਫੰਡਿੰਗ ਹੋਈ ਹੈ। ਔਰ ਸਭ ਨੂੰ ਬੇਨਤੀ ਹੈ, ਜੇਕਰ ਆਉਣ ਵਾਲੇ ਸਮੇਂ ਵਿੱਚ ਲੋੜ ਪੈਂਦੀ ਹੈ, ਤੁਸੀਂ ਇਸੇ ਤਰ੍ਹਾਂ ਹੀ ਸਹਿਯੋਗ ਦਿੰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹਰੇ ਚਾਰੇ ਦੀ ਸੇਵਾ ਉਹ ਕੈਂਪ ਦੇ ਵਿੱਚ ਜਿਹੜੀ ਹੈ ਉਹ ਪਹੁੰਚਾਈ ਜਾ ਰਹੀ ਹੈ। ਠੀਕ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨੂਰ ਸੰਬੰਧ ਦੇ ਵਿੱਚ ਜਿਹੜੀ ਹੈ ਇਹ ਪਸ਼ੂਆਂ ਲਈ ਹਰੇ ਚਾਰੇ ਦੀ ਸੇਵਾ ਜਿਹੜੀ ਹੈ ਕੀਤੀ ਜਾ ਰਹੀ ਹੈ। ਸਮੂਹ ਨੌਜਵਾਨਾਂ ਵੱਲੋਂ ਜਿਹੜੀ ਹੈ ਇਹ ਜਿਹੜਾ ਸੇਵਾ ਦਾ ਜਿਹੜਾ ਹੈ ਉਹ ਕੀਤਾ ਜਾ ਰਿਹਾ। ਤਾਂ ਜਿਨ੍ਹਾਂ ਨੇ ਵੀ ਸਹਿਯੋਗ ਪਾਇਆ ਹਰੇ ਚਾਰੇ ਦੀ ਸੇਵਾ ਦੇ ਵਿੱਚ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਕਿ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਸ ਸਮੇਂ ਦੇ ਵਿੱਚ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਜਿਹੜੀ ਮਦਦ ਦੇ ਲਈ ਅੱਗੇ ਹੋਏ ਨੇ, ਤਾਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹ ਨਾਲ ਵਾਲੇ ਉਹ ਆਏ ਸੀ, ਦੂਜੇ ਦੂਜੇ ਆਏ ਸੀ ਉਹ?
ਕਹਿੰਦੇ ਕੋਈ ਨਹੀਂ, ਜਦੋਂ ਬਾਹਰ ਟਰਾਲੀ ਆਵੇਗੀ ਉਦੋਂ ਲਾ।
ਚਲ
ਉਹਨਾਂ ਨੇ ਕੱਲਾ ਹੈ
ਇਹ ਰੌਲਾ ਪਾਉਂਦੇ ਨੇ।
ਲੈ ਜਾਓ ਇੱਥੇ, ਲੈ ਜਾਓ ਇੱਥੇ, ਲੈ ਜਾਓ। ਉਹਨਾਂ ਨੂੰ ਕਹਿ ਬੁਲਾ ਲੈ, ਫੋਨ ਕਰ ਲੈ।
ਉਹਨੂੰ ਫੋਨ ਕਰ।
ਤੁਸੀਂ ਦੇਖ ਸਕਦੇ ਹੋ ਅੱਜ ਜਿਹੜੀ ਹੈ ਨੌਜਵਾਨਾਂ ਵੱਲੋਂ ਜਿਹੜੀ ਹੈ ਹਰੇ ਚਾਰੇ ਦੀ ਸੇਵਾ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨੂਰ ਸੰਬੰਧ ਪਿੰਡ, ਨੂਰ ਸੰਬੰਧ ਪਿੰਡ।
ਨੂਰ ਸਮਾਨ ਪਿੰਡ।
ਹਾਂਜੀ ਅਮਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਅੱਜ ਤੁਸੀਂ ਤੁਹਾਡੇ ਵੱਲੋਂ?
ਇਹੀ ਸੀ ਵੀ ਸੰਗਤ ਵੱਲੋਂ ਜਿਹੜਾ ਵੀ ਸਹਿਯੋਗ ਆਇਆ ਸੀਗਾ, ਉਹ ਅੱਜ ਹਰੇ ਚਾਰੇ ਦੇ ਰੂਪ ਦੇ ਵਿੱਚ ਲੈ ਕੇ ਪਿੰਡ ਨੂਰਸਮਾਨ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਆਏ ਹੋਏ ਆ ਜੀ, ਤੇ ਲੋੜਵੰਦਾਂ ਦੇ ਨਾਲ ਡਟ ਕੇ ਖੜ੍ਹੇ ਹਾਂ।
ਹਾਂ, ਹੂੰ, ਠੀਕ ਹੈ, ਓਕੇ,
ਫਿਰ ਵੀ ਅੱਗੇ ਕੋਈ ਲੋੜ ਪਈ, ਭਾਵੇਂ ਜ਼ਮੀਨਾਂ ਨੂੰ ਲੈਂਡਿੰਗ ਕਰਨ ਦੀ ਹੋਵੇ ਜਾਂ ਜ਼ਮੀਨਾਂ ਦੇ ਵਿੱਚ, ਕਿਉਂਕਿ ਹੁਣ ਬੜੀ ਜ਼ਰੂਰਤ ਹੈ ਜੀ ਜ਼ਮੀਨਾਂ 'ਤੇ ਜਿਹੜੀ ਰੇਤ ਚੜ੍ਹੀ ਹੋਈ, ਜ਼ਮੀਨਾਂ ਨੂੰ ਸਿਸਟਮੈਟਿਕ ਲੈ ਕੇ ਆਉਣ ਵਾਸਤੇ, ਅਤੇ ਉਹ ਬੜੀ ਮਤਲਬ ਰਿਕੁਆਇਰਮੈਂਟ ਦੀ ਲੋੜ ਹੈ।
ਠੀਕ ਹੈ, ਹਾਂਜੀ,
ਅਤੇ ਮੈਂ ਐਨ ਜੀ ਓ ਨੂੰ ਵੀ ਅਤੇ ਹੋਰ ਵੀ ਜਿੰਨੀਆਂ ਜਥੇਬੰਦੀਆਂ ਨੇ ਅਤੇ ਵੀ ਉਹ ਆਉਣ, ਸਾਥ ਦੇਣ, ਕਿਉਂਕਿ ਹੁਣ ਜਿਹੜਾ ਅੱਗੇ ਸਮਾਂ ਆਉਣਾ ਬੜਾ ਔਖਾ ਜੀ। ਅਤੇ ਤੁਹਾਡੇ ਸਹਿਯੋਗ ਨਾਲ ਅੱਜ ਹਰੇ ਚਾਰੇ ਦੀ ਸੇਵਾ ਲੈ ਕੇ ਆਏ ਹਾਂ ਅਤੇ ਹੜ੍ਹ ਪੀੜਤਾਂ ਦੇ ਨਾਲ ਡਟ ਕੇ ਖੜ੍ਹੇ ਹਾਂ।
ਹੂੰ।
ਕ੍ਰਾਈਸਿਸ ਜਿਹੜਾ ਆਇਆ ਉਹਨੂੰ ਮਤਲਬ ਅਸੀਂ ਹਰ ਹਾਲਤ ਤੱਕ ਪੂਰਾ ਕਰਾਂਗੇ, ਭਾਵੇਂ ਅੱਗੇ ਡੀਜ਼ਲ ਦੀ ਸੇਵਾ ਹੋਵੇ ਜਾਂ ਜਿੰਨੀ ਵੀ ਸਾਡੇ ਤੋਂ ਰਿਕੁਆਇਰਮੈਂਟ ਹੋਈ ਡੀਜ਼ਲ ਦੀ ਸੇਵਾ ਦੇਣ ਤੱਕ, ਟਰੈਕਟਰ ਜਾਂ ਕੋਈ ਹੋਰ ਅੱਗੇ ਵੀ ਕੋਈ ਰਾਸ਼ਨ ਪਾਣੀ, ਕੋਈ ਕਿਸੇ ਤਰੀਕੇ ਦੇ ਹਰੇ ਚਾਰੇ ਦੀ, ਤੂੜੀ ਦੀ, ਕਿਸੇ ਤੱਕ ਵੀ ਸਾਨੂੰ ਲੋੜ ਹੋਈ ਤਾਂ ਅਸੀਂ ਜ਼ਰੂਰ ਸਾਥ ਦਿਆਂਗੇ ਇਹਨਾਂ ਦਾ, ਹੜ੍ਹ ਪੀੜਤਾਂ ਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਅੱਜ ਅ, ਜਿਹੜੀ ਹੈ ਹਰੇ ਚਾਰੇ ਦੀ ਸੇਵਾ ਦੇ ਵਿੱਚ ਨਾਲ ਮੌਜੂਦ ਹੋਏ ਹੋ, ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਅ, ਮੈਂ ਇਹੀ ਕਹਿਣਾ ਚਾਹੁੰਦਾ, ਆਪਾਂ ਨੂੰ ਪਤਾ ਹੀ ਹੈ ਪਿਛਲੇ ਕਾਫੀ ਟਾਈਮ ਤੋਂ ਹੜ੍ਹ ਆਏ ਹੋਏ ਆ ਪੂਰੇ ਪੰਜਾਬ ਵਿੱਚ, ਲਗਭਗ ਪੂਰੇ ਪੰਜਾਬ ਵਿੱਚ ਹੀ ਅਮ, ਕਾਫੀ ਮਾੜੇ ਹਾਲਾਤ ਆ।
ਹੂੰ
ਚਲੋ ਰਾਸ਼ਨ ਸਮੱਗਰੀ ਵੈਸੇ ਤਾਂ ਬਹੁਤ ਜਾ ਰਹੀ ਹੈ ਪੰਜਾਬ ਵਿੱਚੋਂ, ਅਦਰ ਸਟੇਟ ਤੋਂ ਵੀ, ਪੰਜਾਬ ਦੇ ਵੀ ਕਾਫੀ ਸਿੰਗਰ ਵਗੈਰਾ ਸਾਰਿਆਂ ਦਾ ਸਹਿਯੋਗ ਮਿਲ ਰਿਹਾ ਅਤੇ ਆਪਣੇ ਪੰਜਾਬ ਦੇ ਪੰਜਾਬ ਦੇ ਸਾਥੀ ਵੀ ਕਾਫੀ ਸਹਿਯੋਗ ਕਰ ਰਹੇ ਆ।
ਹੂੰ
ਅਸੀਂ ਇਹ ਉਪਰਾਲਾ ਸੋਚਿਆ ਸੀ ਵੀ ਚਲੋ ਸਾਰੇ ਭਰਾਵਾਂ ਦੇ ਨਾਲ ਰਲ ਮਿਲ ਕੇ ਵੀ ਜਿੰਨੇ ਜਣੇ ਸੀਗੇ ਵੀ ਆਪਣੇ ਅਲੱਗ-ਅਲੱਗ, ਕੋਈ ਕਿੱਥੋਂ ਦਾ ਸੀਗਾ, ਕੋਈ ਕਿੱਥੋਂ ਦਾ, ਸਾਰਿਆਂ ਦੇ ਸਹਿਯੋਗ ਨਾਲ ਆਪਾਂ ਕਿਹਾ ਸੀ ਵੀ ਚਲੋ ਇੱਕ ਡੰਗਰਾਂ ਲਈ ਹਰਾ ਚਾਰਾ, ਕਿਉਂਕਿ ਚਲੋ ਵੈਸੇ ਸਮੱਗਰੀ ਤਾਂ ਕਾਫੀ ਜਾ ਰਹੀ ਹੈ, ਪਰ ਡੰਗਰਾਂ ਵਾਸਤੇ ਰਾਸ਼ਨ ਜਾ ਰਿਹਾ, ਪਰ ਚਲੋ ਜਿੱਥੇ ਜਿੱਥੇ ਸੈਂਟਰਾਂ ਵਿੱਚ ਕਈ ਜਗ੍ਹਾ 'ਤੇ ਇੱਕੋ ਇੱਕ ਜਗ੍ਹਾ 'ਤੇ ਜਾ ਰਿਹਾ ਸੀ।
ਹੂੰ
ਆਪ ਦੇ ਪਹਿਲਾਂ ਕੋਸ਼ਿਸ਼ ਕਰਕੇ ਵੀ ਉੱਥੇ ਜਾ ਕੇ ਖੁਦ ਦੇਖ ਕੇ ਵੀ ਹਾਂ ਕਿੱਥੇ ਲੋੜ ਹੈ, ਕਿੱਥੇ ਨਹੀਂ।
ਹੂੰ
ਫਿਰ ਅਸੀਂ ਇੱਥੇ ਆਏ ਨੂਰ ਸ਼ਾਹ, ਇੱਥੇ ਆ ਕੇ ਦੇਖਿਆ ਹੈਗਾ ਵੀ ਇੱਥੇ ਵੀ ਲੋੜ ਸੀਗੀ ਨੂਰ ਸ਼ਾਹ ਸਕੂਲ ਦੇ ਵਿੱਚ।
ਹੂੰ
ਅੱਗੇ ਹੁਣ ਆਪਣੇ ਘੁਰਕਾ ਪਿੰਡ ਆ, ਉੱਧਰ ਵੀ ਜਾਵਾਂਗੇ। ਜਿੱਥੇ ਜਿੱਥੇ ਸਾਡੀ ਕੋਸ਼ਿਸ਼ ਸੀਗੀ ਵੀ ਜਿੰਨੇ ਵੀ ਸਾਡੇ ਮੁੰਡੇ ਸੀਗੇ, ਯੰਗ ਮੁੰਡੇ, ਸਾਰਿਆਂ ਦੇ ਸਹਿਯੋਗ ਨਾਲ ਆਪਾਂ ਕਹੀਏ ਵੀ ਸਾਰਿਆਂ ਦੇ ਸਹਿਯੋਗ ਨਾਲ ਜਿੰਨਾ ਸੀਗਾ ਅਸੀਂ ਸਾਰਾ ਉਪਰਾਲਾ ਹੋਇਆ ਵੀ ਜੋ ਵੀ ਅਸੀਂ ਪੰਜਾਬ ਵਿੱਚ ਜਿੰਨੇ ਵੀ ਆਉਣ ਵਾਲੇ ਟਾਈਮ ਵਿੱਚ ਵੀ ਜਿੰਨੇ ਜੇ ਚਲੋ ਟਾਈਮ ਉਹ ਚੱਲ ਰਿਹਾ, ਆਉਣ ਵਾਲੇ ਪਾਣੀ ਅੱਜ ਲਗਭਗ ਅਜੇ ਵੀ ਖੜ੍ਹਿਆ ਹੈ ਕਿਤੇ ਨਾ ਕਿਤੇ, ਵੈਸੇ ਪਿੱਛੋਂ ਜ਼ਰੂਰ ਪਾਣੀ ਘਟਿਆ, ਫਿਰ ਵੀ ਅਸੀਂ ਮੁੰਡੇ ਜਿੰਨੇ ਵੀ ਸਾਥੀ ਮੇਰੇ ਅਮਨ ਜੀ ਹੋਰਾਂ ਨੇ ਕਿਹਾ ਵੀ ਹਾਂ ਆਉਣ ਵਾਲੇ ਟਾਈਮ ਵਿੱਚ ਵੀ ਡੀਜ਼ਲ ਦਾ ਜਿੱਦਾਂ ਜ਼ਮੀਨਾਂ ਪੱਧਰ ਕਰਨ ਲਈ ਕਿਤੇ ਕਾਫੀ ਰੇਤਾ ਵੀ ਜ਼ਮੀਨਾਂ ਦੇ ਉੱਪਰ ਲਗਭਗ ਦਸ ਦਸ ਪੰਦਰਾਂ ਪੰਦਰਾਂ ਫੁੱਟ ਚੜ੍ਹ ਗਿਆ ਹੋਣਾ, ਉਹਨਾਂ ਨੂੰ ਵੀ ਪੱਧਰ ਕਰਨ ਜਿੰਨਾ ਸਹਿਯੋਗ ਸਾਡੇ ਕੋਲੋਂ ਹੋਇਆ ਯੂਥ ਕੋਲ ਆਉਣ ਵਾਲੇ ਟਾਈਮ ਵਿੱਚ ਜਿੰਨੀ ਵੀ ਸਾਡੇ ਯੂਥ ਕਮੇਟੀ ਦੇ ਆਪਣੇ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਜਿਵੇਂ ਅੱਗੇ ਦਾ ਪ੍ਰੋਸੈਸ ਹੋਇਆ ਸਾਰੇ ਅਸੀਂ ਜ਼ਰੂਰ ਕਰਾਂਗੇ।
ਜੀ ਹੂੰ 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 ਠੀਕ ਹੈ,
ਪੰਜਾਬ ਦੇ ਨਾਲ ਖੜ੍ਹੇ ਹਾਂ, ਪਹਿਲਾਂ ਵੀ ਖੜ੍ਹੇ ਸੀ, ਹੁਣ ਵੀ ਅਸੀਂ ਖੁਦ ਪੰਜਾਬੀ ਹਾਂ ਅਤੇ ਨਾਲ ਹੀ ਪੰਜਾਬ ਦੇ ਖੜ੍ਹੇ ਹਾਂ ਹਰ ਟਾਈਮ।
ਠੀਕ ਠੀਕ ਹੈ ਜੀ। ਇਹਨਾਂ ਦਾ ਕਹਿਣਾ ਸੀਗਾ ਕਿ ਜਿਹੜਾ ਜਿਹੜੀ ਸੇਵਾ ਹੈ ਇਹ ਅਗਰ ਨਿਰੰਤਰ ਚੱਲਦੀ ਰਹੂਗੀ, ਅੱਗੇ ਵੀ ਜੇ ਕੋਈ ਅ, ਲੋੜ ਹੁੰਦੀ ਹੈ ਤਾਂ ਉਹ ਵੀ ਜਿਹੜੀ ਹੈ ਸੇਵਾ ਕਰਨ ਦੇ ਲਈ ਇਹ ਨੌਜਵਾਨ ਤਿਆਰ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਦੋਂ ਵੀ ਇਹੋ ਜਿਹੀ ਕੁਛ ਜਿਹੜੀ ਹੁੰਦੀ ਹੈ ਤਾਂ ਸਹਿਯੋਗ ਕਰਿਆ ਕਰੋ। ਇੰਨਾ ਕਹਿੰਦਾ ਹੋਇਆ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇਰਾ ਨਾਮ ਲੈ ਜਾਣਾ ਪਿੱਛੇ।